ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੀਜੀ ਪਾਸ਼ਾਹੀ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦਾ 440 ਸਾਲਾ ਜੋਤੀ ਜੋਦਿਵਸ ਅਤੇ ਚੌਥੀ ਪਾਸ਼ਾਹੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਗੁਰਤਾ ਗਦੀ ਦਿਵਸ 440 ਸਾਲ ਜਿਹੜਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 16 17 18 ਸਤੰਬਰ ਨੂੰ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਉੱਤੇ ਬਹੁਤ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ ਔਰ ਜਿੱਥੇ ਇਹਨਾਂ ਸਮਾਗਮਾਂ ਦੇ ਵਿੱਚ ਵੱਡੇ ਪੱਧਰ ਦੇ ਤੇ ਗੁਰਮਤ ਸਮਾਗਮ ਹੋਣਗੇ ਇਹਦੇ ਨਾਲ ਹੀ ਅ ਘੋੜਥਵਾਰੀ ਨਿਹਜਾਬਾਜੀ ਔਰ ਗੱਤਕੇ ਦੇ ਜਿਹੜੇ ਹੈਗੇ ਆ ਕੰਪੀਟੀਸ਼ਨ ਕਰਾਏ ਜਾਣਗੇ ਇਸ ਤੋਂ ਇਲਾਵਾ ਇਹਨਾਂ ਦੋਨਾਂ ਸ਼ਤਾਬਦੀਆਂ ਨੂੰ ਮੁੱਖ ਰੱਖਦਿਆਂ ਹੋਇਆਂ ਚਾਰ ਵੱਡੇ ਸੈਮੀਨਾਰ ਜਿਹੜੇ ਹੈਗੇ ਆ ਉਹ ਜਿਹੜੇ ਪੰਜਾਬ ਵਿੱਚ ਵੱਖਰੀਆਂ ਵੱਖਰੀਆਂ ਥਾਵਾਂ ਤੇ ਕਰਾਏ ਜਾਣਗੇ ਜਿਨ੍ਹਾਂ ਵਿੱਚ ਸਭ ਤੋਂ ਪਹਿਲਾ ਜਿਹੜਾ ਸੈਮੀਨਾਰ ਆ ਉਸ ਰਿਖਡੂਰ ਸਾਹਿਬ ਦੀ ਧਰਤੀ ਤੇ ਕਰਾਇਆ ਜਾਏਗਾ ਔਰ ਦੂਸਰਾ ਸੈਮੀਨਾਰ ਜਿਹੜਾ ਹੈਗਾ ਉਹ ਖਾਲਸਾ ਕਾਲਜ ਪਟਿਆਲਾ ਉਥੇ ਕਰਾਇਆ ਜਾਏਗਾ ਤੀਸਰਾ ਜਿਹੜਾ ਸੈਮੀਨਾਰ ਹੈਗਾ ਉਹ ਸ੍ਰੀ ਗੁਰ ਤੇਗ ਬਹਾਦਰ ਖਾਲਸਾ ਕਾਲਜ ਸ੍ਰੀ ਨਾਮਪੁਰ ਸਾਹਿਬ ਕਰਾਇਆ ਜਾਏਗਾ ਔਰ ਚੌਥਾ ਜਿਹੜਾ ਸੈਮੀਨਾਰ ਹੋਏਗਾ ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਸਾਹਿਬ ਵਿਖੇ ਕਰਾਇਆ ਜਾਏਗਾ ਔਰ ਜਿਹੜਾ ਇਹ ਸੈਮੀਨਾਰ ਹੋਏਗਾ ਇਹ ਅੰਤਰਰਾਸ਼ਟਰੀ ਪੱਧਰ ਦਾ ਹੋਏਗਾ ਔਰ ਅੱਜ ਜਿਹੜੀ ਇਹ ਮੀਟਿੰਗ ਕੀਤੀ ਗਈ ਆ ਕਿ ਇਹਨਾਂ ਦੀ ਰੂਪਰੇਖਾ ਕਿਸ ਤਰ੍ਹਾਂ ਨਾਲ ਲਿਖੀ ਜਾਣੀ ਆ ਜਿਹੜੀਆਂ ਤਰੀਕਾ ਉਹ ਕਿਸ ਤਰੀਕ ਕਦੋਂ ਲਿਖੀਆਂ ਜਾਣੀਆਂ ਇਹਦੇ ਬਾਰੇ ਜਾਣਕਾਰੀ ਜਿਹੜੀ ਉਹ ਬਾਤ ਸਾਂਝੀ ਕੀਤੀ ਜਾਏਗੀ ਸੋ ਅੱਜ ਦੇ ਇਹ ਪ੍ਰੋਗਰਾਮ ਸਿਗੇ ਕਿ ਅੱਜ ਸਮੁੱਚੀ ਸਾਡੀ ਟੀਮ ਜਿਹਦੇ ਵਿੱਚ ਸਰਦਾਰ ਗਰਚਮ ਸਿੰਘ ਜੀ ਗਰੇਵਾਲ ਸਰਦਾਰ ਅਮਰਜੀਤ ਸਿੰਘ ਚਾਹਵਲਾ ਸਾਡੇ ਇਲਾਛੂ ਸਾਹਿਬ ਔਰ ਇਸ ਤੋਂ ਬਿਨਾ ਧਰਮ ਪ੍ਰਚਾਰ ਕਮੇਟੀ ਦੇ ਸਾਡੇ ਮੈਂਬਰ ਸਾਹਿਬ ਸਾਡੇ ਸਖਤਰ ਸਹਿਬਾਨ ਹੋਰ ਸਾਰੀਆਂ ਸ਼ਕਤੀਆਂ ਇੱਥੇ ਹਾਜ਼ਰ ਮੈਂ ਔਰ ਇਹ ਜਿਹੜੇ ਚਾਰ ਸੈਮੀਨਾਰਰ ਨੇ ਇਹਦੇ ਵਿੱਚ ਔਰ ਜਿਹੜੇ ਉੱਚ ਕੋਟੀ ਦੇ ਵਿਦਵਾਨ ਜਿਹੜੇ ਹੈਗੇ ਆ ਵੱਖਰੇ ਵੱਖਰੇ ਯੂਨੀਵਰਸਿਟੀਆਂ ਤੋਂ ਔਰ ਵਿਦੇਸ਼ਾਂ ਤੋਂ ਵੀ ਜਿਹੜੇ ਵਿਦਵਾਨ ਆ ਉਹਨਾਂ ਨੂੰ ਸੱਦ ਕੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੀ ਜੀਵਨੀ ਉੱਤੇ ਔਰ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੀ ਜੀਵਨੀ ਦੇ ਉੱਤੇ ਜਿਹੜਾ ਹੈਗਾ ਉਹ ਚਾਨਣਾ ਪਾਣਗੇ ਔਰ ਇਹ ਸੈਮੀਨਾਰਾਂ ਦੇ ਜਿਹੜੇ ਹੈਗੇ ਆ ਉਹ ਇੱਕ ਬਲਖਣਾ ਆਪਣੀ ਜਿਹੜੀ ਛਾਪ ਆ ਉਹ ਸੰਗਤ ਵਿੱਚ ਛੱਡਣਗੇ